ਤੇ ਅੱਜ ਆਪਾਂ ਕੱਟਾਂਗੇ ਕਢਾਈ ਵਾਲੀ ਸਲਵਾਰ। ਆ ਦੇਖੋ, ਮੈਂ ਇਸ ਤਰ੍ਹਾਂ ਇਹਨੂੰ ਪ੍ਰੈਸ ਮਾਰ ਕੇ ਸੈੱਟ ਕਰ ਲਿਆ ਕਢਾਈ ਨੂੰ। ਇੱਥੇ ਆਪਾਂ ਨੇ ਸਟੈਪ ਕਰ ਲਿਆ ਸਟੈਬਲਾਈਜ਼ਰ ਦੇ ਨਾਲ, ਇਸ ਜਗ੍ਹਾ ਤੇ ਵੀ ਕਢਾਈ ਹੱਲੇ ਨਾ। ਹੁਣ ਆਪਾਂ ਨੇ ਕੀ ਕਰਨਾ, ਇਧਰੋਂ ਫੀਤੇ ਨੂੰ 6 ਇੰਚ ਉੱਪਰ ਕੱਢ ਦੇਣਾਗਾ। ਇੱਥੋਂ ਆਪਾਂ ਨੇ ਸਲਵਾਰ ਦੀ ਲੰਬਾਈ ਹੈਗੀ 35.5 ਇੰਚ, ਆਪਾਂ ਨੇ 38.5 ਚਾਹੀਦੀ ਸੀ, ਆਪਾਂ 39.5 ਇੰਚ ਰੱਖਾਂਗੇ, 1 ਇੰਚ ਵੱਧ ਰੱਖਾਂਗੇ ਉਸ ਤੋਂ ਵੀ। ਇਹਨਾਂ ਦੀ ਮੂਹਰੀ ਹੈਗੀ ਆ ਜੀ ਤਿਆਰ 13.5 ਇੰਚ, ਆਪਾਂ ਕਢਾਈ ਦੇ ਹਿਸਾਬ ਦੇ ਨਾਲ ਰੱਖਾਂਗੇ ਇਧਰੋਂ 11.5 ਇੰਚ। ਆ ਲਓ, ਮੈਂ ਇੱਥੇ ਨਿਸ਼ਾਨ ਲਗਾਤਾ 11.5, ਇਧਰੋਂ ਵੀ 11.5। ਠੀਕ ਆ ਜੀ। ਹੁਣ ਆਪਾਂ ਇਹਨੂੰ ਸਕੇਲ ਦੀ ਮਦਦ ਦੇ ਨਾਲ ਸਿੱਧੇ ਨਿਸ਼ਾਨ ਚੱਕ ਲਾਂਗੇ। ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਇਹ, ਸਫਾਈ ਵੀ ਪੂਰੀ ਆਊਗੀ ਹਨਾ ਸਲਵਾਰ ਬਣਾਉਣ ਵੇਲੇ। ਇਸ ਤਰ੍ਹਾਂ ਹੀ ਤੁਸੀਂ ਨਿਸ਼ਾਨ ਲਗਾ ਲੈਣੇ ਆ ਬਿਲਕੁਲ ਸਿੱਧੇ ਸਿੱਧੇ। ਪਹਿਲਾਂ ਪ੍ਰੈਸ ਦੇ ਨਾਲ ਸੈੱਟ ਕਰ ਲਿਆ ਕਰੋ ਕੱਪੜੇ ਨੂੰ ਤਾਂ ਕਿ ਇੱਧਰ ਉੱਧਰ ਨਾ ਜਾਵੇ। ਲਓ ਜੀ, ਇੱਧਰੋਂ ਆਪਾਂ ਨੇ ਇਸ ਨਿਸ਼ਾਨ ਨੂੰ ਵੀ ਚੱਕ ਲੈਣਾ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ। ਠੀਕ ਹੈ ਜੀ। ਇਹ ਆਮ ਹੀ ਬਾਜ਼ਾਰ ਚੋਂ ਮਿਲ ਜਾਂਦੇ ਸਕੇਲ, ਤੁਸੀਂ ਲਿਆ ਕੇ ਰੱਖਣੇ ਆ। ਵੀ ਕੋਈ ਵੀ ਆਪਾਂ ਕੰਮ ਸ਼ੁਰੂ ਕਰਨਾ, ਪਹਿਲਾਂ ਕਾਣ ਕੱਢ ਲਿਆ ਕਰੋ ਕੱਪੜੇ ਦਾ, ਹਨਾ, ਸੌਖਾ ਹੁੰਦਾ ਗਾ, ਭਾਵੇਂ ਸਲਵਾਰ ਹੀ ਕਿਉਂ ਨਾ ਕੱਟਣੀ ਹੋਵੇ ਤੁਸੀਂ। ਹੁਣ ਆਪਾਂ ਇਹਨੂੰ ਪਹਿਲਾਂ ਲੰਬਾਈ ਕੱਟਾਂਗੇ ਇਹਦੀ। ਇੱਕ ਆ ਮੈਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸੀ, ਸਲਵਾਰ ਦੇ ਕੰਨੀ ਆਪਾਂ ਨੇ ਕਿਸੇ ਦੇ ਨਹੀਂ ਰੱਖਣੀ, ਹਨਾ, ਇਹ ਖਿੱਚ ਬਹੁਤ ਜ਼ਿਆਦਾ ਮਾਰਦੀ ਆ, ਕੰਨੀ ਕੱਢ ਹੀ ਦਿਆ ਕਰੋ। ਲਓ ਜੀ, ਹੁਣ ਆਪਾਂ ਨੇ 11.5 ਇੰਚ ਇਹਦਾ ਲਾ ਲਿਆ ਫੱਟੇ ਫੱਟੇ। ਇਹਦੇ ਵਿੱਚ ਆਪਾਂ ਨੇ 2 ਇੰਚ ਦਾ ਮੂਹਰੀ ਦਾ ਹੋਰ ਪਾਉਣਾ ਹਜੇ, ਤੇ 2 ਇੰਚ ਹੀ ਆਪਾਂ ਸਲਾਂਗਾਂ ਦਾ ਮਾਰਜਨ ਰੱਖਾਂਗੇ। ਲਓ, ਇਹ ਆਪਣੇ ਹੋ ਗਏ ਫੱਟੇ। ਇਧਰੋਂ ਆਪਾਂ ਨੇ ਕੱਪੜਾ ਆਪਣਾ ਸੈੱਟ ਹੀ ਪਿਆ, ਬੈਲਟ ਵੀ ਕੱਢ ਹੀ ਦਿੰਦੇ ਹੈਗੇ। ਇੱਥੋਂ ਜਿਵੇਂ ਕੱਪੜਾ ਸੈੱਟ ਹੁੰਦਾ ਨਾ, ਨਾਲ ਦੀ ਨਾਲ ਹੀ ਕੰਮ ਨਿਬੇੜੀ ਚੱਲਿਆ ਕਰੋ। ਇਹਨਾਂ ਦੀ ਬੈਲਟ ਹੈਗੀ ਆ 24 ਇੰਚ, ਆਪਾਂ ਰੱਖਾਂਗੇ 25 ਇੰਚ। ਇਧਰੋਂ ਆਪਣੇ ਬੈਲਟ ਰੱਖਣੀ ਹੈ ਚੌੜਾਈ 25 ਇੰਚ। ਲਓ ਜੀ, ਉੱਪਰ ਨੂੰ ਰੱਖਾਂਗੇ ਆਪਾਂ ਇਹਨੂੰ 6.5 ਤੋਂ ਇੱਕ ਸੂਤ ਘੱਟ। ਠੀਕ ਹੈ ਜੀ, ਇੱਥੇ ਨਿਸ਼ਾਨ ਲਗਾ ਲੈਣਾ, ਇੱਕ ਵਿਚਾਲੇ ਜੇ ਲਾ ਲਿਆ ਕਰੋ ਸੈਂਟਰ 'ਚ, ਇੱਕ ਇੱਧਰੋਂ 6.5 ਤੋਂ ਇੱਕ ਸੂਤ ਘੱਟ। ਪੂਰੀ ਸਫਾਈ ਦੇ ਨਾਲ ਇਹਨੂੰ ਆਪਾਂ ਕੱਟ ਦਿਆਂਗੇ ਹੁਣ। ਬਾਕੀ ਜੇ ਕਿਸੇ ਹੋਰ ਟੌਪਿਕ ਤੇ ਤੁਸੀਂ ਵੀਡੀਓ ਮੰਗਦੇ ਆ ਨਾ, ਤਾਂ ਕਮੈਂਟਾਂ 'ਚ ਜਾ ਕੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਪਤਾ ਲੱਗੇ ਵੀ ਕਿਸ ਚੀਜ਼ ਦੀ ਡਿਮਾਂਡ ਹੈ ਹਨਾ, ਉਵੇਂ ਦੀ ਵੀਡੀਓ ਬਣ ਸਕੇ। ਹੁਣ ਆਪਾਂ ਇਹਨੂੰ ਇੱਕ ਵਾਰੀ ਪ੍ਰੈਸ ਦੀ ਮਦਦ ਦੇ ਨਾਲ ਸੈੱਟ ਕਰ ਲਾਂਗੇ ਕੱਪੜੇ ਨੂੰ ਸਾਰੇ ਨੂੰ। ਜਿਹੜੀ ਆ ਇੰਟਰਲੋਕ ਜੀ, ਇਹਨੂੰ ਵੱਢ ਦਿਆ ਕਰੋ, ਇਹ ਆਪਾਂ ਨੇ ਕਿਤੇ ਨਹੀਂ ਰੱਖਣੀ, ਖਿੱਚ ਮਾਰਦੀ ਆ।
ਕੰਨੀ ਤੇ ਇੰਟਰਲੋਕ, ਇਹ ਦੋਨੇ ਚੀਜ਼ਾਂ ਨੂੰ ਕੱਢਣਾ ਆਪਾਂ ਨੇ, ਭਾਵੇਂ ਕਮੀਜ਼ ਦੇ ਹੇਠਲੀ ਸਾਈਡ ਹੋਵੇ ਹਨਾ, ਤੇ ਭਾਵੇਂ ਦੂਸਰਾ। ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਪਾਵਾਂਗੇ ਉਸ ਤੋਂ ਬਾਅਦ। ਇਸ ਕੱਪੜੇ ਨੂੰ ਦੂਹਰਾ ਕਰਾਂਗੇ ਆਪਾਂ ਇੱਕ ਵਾਰੀ। ਆਪਣੇ ਕੋਲੇ 2.5 2.75 ਮੀਟਰ ਹੀ ਕੱਪੜਾ ਸੀ ਸਾਰਾ ਇਹ। ਲਓ ਜੀ, ਇਸ ਤਰ੍ਹਾਂ ਇਹਨੂੰ ਸੈੱਟ ਕਰਕੇ ਆਪਾਂ ਵੇਖਦੇ ਹਾਂ ਵੀ ਐਸ ਲੁੱਟ ਸਲਵਾਰ ਆਪਣੀ ਨਿਕਲਦੀ ਆ, ਨਹੀਂ ਤਾਂ ਆਪਾਂ ਕਿਸੇ ਹੋਰ ਤਰੀਕੇ ਦੇ ਨਾਲ ਇਹਨੂੰ ਕੱਟਾਂਗੇ। ਠੀਕ ਆ ਜੀ। ਇੱਧਰੋਂ ਆਪਾਂ ਇਹਨੂੰ ਪ੍ਰੈਸ ਮਾਰ ਕੇ ਸੈੱਟ ਕਰ ਲੈਣਾ ਬਿਲਕੁਲ ਨਾਲ ਨਾਲ। ਜਿਹੜੀ ਸਲਵਾਰ ਦੀ ਜਿਹੜੀ ਲੰਬਾਈ ਹੈਗੀ ਉਹ 35.5 ਇੰਚ। ਆਪਾਂ ਇਹਨੂੰ ਪ੍ਰੈਸ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਸੈੱਟ ਕਰ ਲੈਣਾ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਜਿਹੜੇ ਮੇਰੇ ਭਰਾ ਜਾਂ ਭੈਣਾਂ ਵੇਖਦੀਆਂ ਵੀਡੀਓ, ਉਹਨਾਂ ਨਾਲ ਕੀ ਆ ਹੌਸਲਾ ਜਿਹਾ ਵੱਧਦਾ ਰਹਿੰਦਾ ਬੰਦੇ ਦਾ ਬਣਾਉਣ ਵਾਲੇ ਦਾ ਵੀ। ਹੁਣ ਆਪਾਂ ਇਹਦੀ ਕੰਨੀ ਕੱਢਾਂਗੇ ਇਸ ਤਰ੍ਹਾਂ ਕੱਪੜੇ ਦੀ। ਕੰਨੀ ਤਾਂ ਆਪਾਂ ਬਿਲਕੁਲ ਹੀ ਨਹੀਂ ਰੱਖਣੀ, ਨਾ ਪਜਾਮੇ ਦੇ ਨਾ ਕੁੜਤੇ ਦੇ। ਮੈਂ ਤੁਹਾਨੂੰ ਸਾਰਾ ਹੁਣ ਵਾਰ ਵਾਰ ਇਹੀ ਰਿਪੀਟ ਕਰਾਂ, ਕਿੰਨੀ ਖਿੱਚ ਮਾਰੀ ਹੈ ਨਾ। ਤੁਸੀਂ ਇੱਕ ਵਾਰੀ ਕੰਨੀ ਵਾਲੀ ਸਲਵਾਰ ਵੀ ਦੇਖ ਲਿਓ ਆਪਣੀ ਬਣੀ ਹੋਈ ਚੱਕ ਕੇ, ਤੇ ਆਪਣੀ ਵੀ ਬਣੀ ਹੋਈ ਚੱਕ ਕੇ ਦੇਖ ਲਓ। ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ 6 ਇੰਚ ਫੀਤਾ ਕੱਢਾਂਗੇ ਉੱਪਰ। ਲਓ ਜੀ, 6 ਇੰਚ ਫੀਤਾ ਕੱਢ ਲਿਆ ਉੱਪਰ, 35.5 ਤੇ 3 38.5 ਤੇ 2 ਇੰਚ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ, ਇਹ ਵੀ ਦੁਬਾਰੇ ਸਮਝਾ ਦੂੰ। 2 ਇੰਚ ਆਪਾਂ ਕਾਹਦਾ ਰੱਖਾਂਗੇ ਉਹ ਦੱਸ ਦਿੰਦੇ ਤੁਹਾਨੂੰ, ਠੀਕ ਹੈ ਜੀ। ਆਹ 2 ਇੰਚ ਆਪਾਂ ਨੇ ਵਧਾਰਾ ਜਿਹੜਾ ਪਾਉਣਾ ਉਹ ਆ ਗਿਆ ਇਸ ਤਰ੍ਹਾਂ। ਉਵੇਂ ਕਰੀਬ ਪਾ ਲੈਣੀ ਆ ਆਰਾਮਦਾਰੀ ਦੇ ਨਾਲ ਬਿਲਕੁਲ ਸੈੱਟ ਕਰਕੇ। ਲਓ ਜੀ, ਇਸ ਤਰ੍ਹਾਂ ਪ੍ਰੈਸ ਦੇ ਨਾਲ ਕਰੀਬ ਪਾ ਲਿਆ ਕਰੋ। ਹੁਣ ਆਪਾਂ ਨੂੰ ਆਹ ਪਾਸੇ ਨੂੰ ਇਸ ਤਰ੍ਹਾਂ ਘੁਮਾਵਾਂਗੇ। ਧਿਆਨ ਰੱਖਣਾ ਤੁਸੀਂ ਹਮੇਸ਼ਾ, ਜਿਹੜੇ ਟੱਕ ਉਧਰ ਆ ਗਏ ਹੁਣ ਆਪਣੇ ਇੱਧਰ ਆਉਣਗੇ। ਕੰਨੀ ਆਪਾਂ ਇੱਧਰੋਂ ਵੀ ਕੱਟਾਂਗੇ ਸਾਰੀ। ਜਿਹੜਾ ਮੈਂ 2 ਇੰਚ ਵੱਧ ਰੱਖਿਆ ਉਹ ਤੁਹਾਨੂੰ ਐਂਡ ਤੇ ਜਾ ਕੇ ਦੱਸਾਂਗੇ ਆਪਾਂ ਵੀ ਹਨਾ ਕਿਉਂ ਛੱਡਿਆ ਗਿਆ ਉਹ, ਲੰਬਾਈ ਤੋਂ ਵੀ 2 ਇੰਚ ਵੱਧ ਆਪਾਂ ਨੇ ਛੱਡਿਆ। ਹੁਣ ਆਪਾਂ ਇਹਦੀ ਕੰਨੀ ਸਾਰੀ ਉਤਾਰ ਦੇਣੀ ਇਸ ਤਰ੍ਹਾਂ। ਇੱਕ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਨਾਲ ਆ ਨਾ ਸਲਵਾਰ ਦੇ ਨਾਲ ਦਾ ਹੀ ਕੱਢਿਆ ਕਰੋ ਹਨਾ, ਨਹੀਂ ਤਾਂ ਭੈਣਾਂ ਨੂੰ ਬਾਅਦ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਲਓ ਜੀ, ਇੱਧਰੋਂ ਨਾਲ ਆਪਾਂ ਨੇ ਬਿਨਾਂ ਜੋੜ ਤੋਂ ਨਾਲਾ ਕੱਢ ਦੇਣਾ ਗਾ ਸਾਰੀਆਂ ਸਲਵਾਰਾਂ ਦੇ ਹੀ ਆਪਣੀ। ਆਹ ਦੇਖੋ, ਠੀਕ ਹੈ, ਕੁੰਡਾ ਬੰਦ, ਇਹਨੂੰ ਆਪਾਂ ਸਾਈਡ 'ਤੇ ਰੱਖ ਦੋ ਨਾਲੇ ਨੂੰ।
ਇੱਥੋਂ ਹਮੇਸ਼ਾ ਤੁਸੀਂ ਕੱਪੜੇ ਦੇ ਹਿਸਾਬ ਨਾਲ ਕੱਪੜੇ ਨੂੰ ਵਿਉਂਤ ਕੇ ਫਿਰ ਆਪਾਂ ਨੂੰ ਕੱਢ ਦੇਣਾ। ਆਹ ਲਓ, 6 ਇੰਚ ਆਪਾਂ ਨੇ ਇਹਨੂੰ ਕੱਢਤਾ ਫੀਤੇ ਨੂੰ ਉੱਪਰ ਬੈਲਟ ਦਾ। ਆਪਣੀ ਲੰਬਾਈ ਹੈਗੀ ਆ ਜੀ 35.5, 38.5, 38.5 ਤੇ 2 40.5। ਆ 2 ਇੰਚ ਵੱਧ ਜਿਹੜਾ ਆਪਾਂ ਰੱਖਿਆ ਉਹ ਤੁਹਾਨੂੰ ਦੱਸ ਦਿਆਂਗੇ। ਆਹ ਲਓ 2 ਇੰਚ, ਠੀਕ ਹੈ ਜੀ। ਹੁਣ ਆਪਾਂ ਇੱਥੇ ਵੀ ਟੱਕ ਦੇਵਾਂਗੇ ਉਸੇ ਤਰ੍ਹਾਂ ਹੀ 2 ਇੰਚ ਦੇ। ਲਓ ਜੀ, ਪ੍ਰੈਸ ਦਾ ਕੰਮ ਇੱਧਰੋਂ ਨਿਬੜ ਗਿਆ। ਹੁਣ ਆਪਾਂ ਨੇ ਇਹ ਟੱਕਾਂ ਤੋਂ ਫੜ ਕੇ ਇਸ ਤਰ੍ਹਾਂ ਇੱਧਰੋਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਨੂੰ ਸਹਾਰਾ ਹੀ ਚਾਹੀਦਾ ਹੁੰਦਾ ਬਸ, ਇਹ ਆਪਦੀ ਆਪ ਹੀ ਕੱਪੜਾ ਅੱਗੇ ਅੱਗੇ ਘੁੰਮੀ ਜਾਣਾ ਤੁਹਾਡਾ। ਲਓ, ਹੁਣ ਆਪਾਂ ਨੇ ਆਹ ਟੱਕ ਦੇ ਨਾਲ ਟੱਕ ਮਿਲਾ ਲੈਣੀ ਇਹ ਇਸ ਤਰ੍ਹਾਂ, ਚਾਰੇ ਪੱਲੇ ਇੱਕੋ ਜਿਹੇ ਕਰਕੇ। ਭਾਵੇਂ ਤੁਸੀਂ ਇੱਥੇ ਸੂਈ ਲਾ ਲਿਆ ਕਰੋ, ਭਾਵੇਂ ਇਸ ਤਰ੍ਹਾਂ ਸਟੈਪਲੇਜ਼ਰ ਇਹ ਕਰ ਸਕਦੇ ਹੋ। ਹੁਣ ਬਿਲਕੁਲ ਹਲਦਾ ਨਹੀਂ ਕੱਪੜਾ, ਹਨਾ। ਇਸੇ ਤਰ੍ਹਾਂ ਇੱਥੇ ਵੀ ਲਾ ਲਿਆ ਕਰੋ, ਬਿਲਕੁਲ ਆਸਾਨ ਹੋ ਜਾਂਦਾ। ਕਿੰਨੇ ਕੱਪੜਾ ਤਿਲਕਣਾ ਹੋਵੇ। ਚਾਰੇ ਲੜਾਂ ਦੇ ਉੱਤੇ ਆਪਾਂ ਨੇ ਖਿੱਚ ਕੇ ਸੈੱਟ ਕਰ ਦੇਣਾ। ਲਓ ਜੀ, ਹੁਣ ਆਪਾਂ ਇਹਦੀ ਲੰਬਾਈ ਤੇ ਝੋਲੀ ਰੱਖਾਂਗੇ। ਇਹ ਇਸ ਤਰ੍ਹਾਂ ਵਿਛਾ ਲਿਆ ਆਪਾਂ ਨੇ। ਲਓ ਜੀ, ਹੁਣ ਆਪਾਂ ਇਹਨਾਂ ਦੀ ਝੋਲੀ ਰੱਖਾਂਗੇ, ਘੇਰ ਰੱਖਾਂਗੇ ਸਲਵਾਰ ਤੇ ਕਿੰਨਾ ਰੱਖਣਾ ਹਨਾ। ਜਿੰਨਾ ਆਪਾਂ ਨੇ ਫੱਟੇ ਪਾਏ ਹਨਾ, 11.5 ਪਾਏ ਆ, 11.5 ਦਾ ਅੱਧ ਕਰ ਲੈਣਾ ਆਪਾਂ ਨੇ ਇੱਥੋਂ। ਆਹ ਹੋ ਗਿਆ 11 ਦਾ ਅੱਧ, ਬਸ 11.1 ਸੂਤ ਫੱਟਿਆਂ ਦਾ ਅੱਧ ਕਰਕੇ ਜਿੰਨੀ ਤੁਹਾਨੂੰ ਹੁਣ ਘੇਰ ਚਾਹੀਦਾ ਇਧਰ ਤੁਸੀਂ ਰੱਖ ਲਓ। 32 ਹੋ ਜੂਗਾ ਇੱਥੇ ਤਾਂ ਆਪਣਾ, 31, 31 ਦੂਣਾ 62, ਠੀਕ ਆ। ਆਪਾਂ ਰੱਖ ਕੇ ਦੇਖ ਲੈਂਦੇ ਹਾਂ ਇੱਥੇ ਵੀ ਇਹਦੀ ਝੋਲੀ ਕਿੰਨੀ ਕੁ ਰਹਿੰਦੀ ਹੈ। ਬਸ ਬਹੁਤ ਹੈ ਜੀ। ਲਓ 31, 31.5 ਇੰਚ ਆਪਾਂ ਨੇ ਕੀ ਰੱਖਣਾ। ਝੋਲੀ ਪਾਵਾਂਗੇ ਆਪਾਂ 10, 10.25 ਇੰਚ ਹਨਾ। ਇਹ ਗਾਹਕ ਦੇ ਹਿਸਾਬ ਦੇ ਨਾਲ ਹੀ ਪਾਉਣੀ ਆਪਾਂ ਨੇ ਸਾਰਿਆਂ ਦੀ। ਇਹ ਜ਼ਿਆਦਾ ਸਲਵਾਰ ਭਾਰੀ ਵੀ ਨਹੀਂ, ਹੌਲੀ ਵੀ ਨਹੀਂ ਹਨਾ, ਮੀਡੀਅਮ ਜਿਹੀ ਸਲਵਾਰ।
ਆਹ ਰੇਵਲੀਰ ਆਪਾਂ ਨੇ ਰੱਖ ਲੈਣੀ ਹੈ ਗਲੇ ਦੇ ਵਾਸਤੇ ਲਾਉਣ ਨੂੰ ਕਮੀਜ਼ ਦੇ ਬੈਕ ਸਾਈਡ ਤੇ। ਇੱਧਰੋਂ ਆਪਾਂ ਬਿਲਕੁਲ ਸਹੀ ਸਹੀ ਕੱਟ ਦੇਣਾ ਇਹਨੂੰ ਇਸ ਤਰ੍ਹਾਂ। ਹੁਣ ਆਪਾਂ ਜਿਹੜਾ 2 ਇੰਚ ਵੱਧ ਕੱਪੜਾ ਰੱਖਿਆ ਹਨਾ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਸਲਵਾਰ ਜਦੋਂ ਆਪਾਂ ਮੇਰੀਆਂ ਭੈਣਾਂ ਪਾਉਂਦੀਆਂ ਤਾਂ ਪੌਂਚਿਆਂ ਤੋਂ ਸਲਵਾਰ ਨਾ ਚੱਕੀ ਜਾਂਦੀ ਹੈ ਬੈਕ ਤੋਂ, ਉਹਦੇ ਵਾਸਤੇ ਹੀ ਇਹ ਆਪਾਂ ਨੇ 2 ਇੰਚ ਵੱਧ ਰੱਖਣਾ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਕਰਕੇ ਸੈੱਟ ਬਿਲਕੁਲ। ਹੁਣ ਆਪਾਂ ਜਿਹੜੀ ਸਲਵਾਰ ਆਪਣੀ ਪੌਂਚਿਆਂ ਤੋਂ ਨਾ ਚੱਕੀ ਜਾ ਸਕੇ, ਉਹਦਾ ਆਪਾਂ ਹੱਲ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਵਧੀਆ ਸਿੰਪਲ ਜਿਹਾ। ਹੁਣ ਆਪਾਂ ਇੱਧਰ 6 ਇੰਚ ਕੱਢਾਂਗੇ। ਆਹ ਦੇਖੋ, 6 ਇੰਚ। ਆਹ ਦੇਖੋ, ਜਿਹੜੀ ਮੇਰੀ ਸਲਵਾਰ ਦੀ ਲੰਬਾਈ ਹੈਗੀ ਉਹ 35.5 ਇੰਚ, ਆਪਾਂ ਰੱਖਾਂਗੇ 38.5 ਇੰਚ, 3 ਇੰਚ ਵੱਧ। ਲਓ ਜੀ, 38.5। ਆਹ ਜਿਹੜਾ ਆਪਾਂ ਨੇ ਚੱਕਣਾ ਉਹ ਇੱਥੋਂ ਚੱਕਾਂਗੇ ਸ਼ੁਰੂ ਉੱਥੋਂ, ਇਸੇ ਫੱਟੀ ਦੀ ਮਦਦ ਦੇ ਨਾਲ ਹੀ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ ਬਿਲਕੁਲ। ਹੌਲੀ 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 ਘਟਦਾ। ਇੱਧਰੋਂ ਝੋਲੀ ਤੋਂ ਓਨਾ ਹੀ ਰੱਖਣਾ, ਝੋਲੀ ਬਿਲਕੁਲ ਸਹੀ। ਇੱਥੋਂ ਆਪਾਂ ਇਹਦੀ ਸ਼ੇਪ ਦੇਵਾਂਗੇ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮੇਰੀਆਂ ਭੈਣਾਂ ਤੇ ਭਰਾ, ਹਨਾ, ਤਾਂ ਕਿ ਅਸੀਂ ਮੋਟੀਵੇਟ ਹੋ ਕੇ ਹੋਰ ਵੀ ਸੋਹਣੀ ਸੋਹਣੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਬਾਕੀ ਜੇ ਕਿਸੇ ਹੋਰ ਟੌਪਿਕ ਤੇ ਵੀਡੀਓ ਤੁਸੀਂ ਦੇਖਣੀ ਚਾਹੁੰਦੇ ਤਾਂ ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਲਓ ਜੀ, ਹੁਣ ਆਪਣੀ ਸਲਵਾਰ ਕੱਟ ਕੇ ਹੋ ਗਈ ਤਿਆਰ। ਉਧਰੋਂ ਮੇਰੀ ਬੈਲਟ ਵੀ ਕੱਟੀ ਗਈ ਸੀ ਤੇ ਆਹ ਦੇਖੋ ਸਲਵਾਰ ਦੇ ਪੌਂਚੇ ਵੀ। ਸੱਚ ਇੱਕ ਆਪਣਾ ਰਹਿ ਗਿਆ ਸੀਗਾ, ਆਪਾਂ ਜਿਹੜਾ 1 ਇੰਚ ਵੱਧ ਰੱਖਿਆ ਸੀ ਹਨਾ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿਉਂ ਰੱਖਿਆ ਸੀ ਆਪਾਂ ਨੇ। ਉਹ ਤਾਂ ਆਪਾਂ ਨੇ ਚੱਕ ਹੀ ਦਿੱਤੀ ਵੀ ਸਲਵਾਰ ਬੈਕ ਤੋਂ ਡਾਊਨ ਕਰਤੀ। ਆਪਾਂ ਨੂੰ ਫੱਟਿਆਂ ਨੂੰ ਵੀ ਇੱਥੋਂ ਇਸ ਤਰ੍ਹਾਂ ਕਰੀਬ ਪਾ ਲਿਆ ਕਰੋ। ਇਹਦੀ ਲੰਬਾਈ ਹੈਗੀ ਆਪਣੇ ਕੋਲੇ 35.5 ਇੰਚ। ਉਸੇ ਦੇ ਆਹ ਦੇਖੋ, ਆਹ ਚੀਜ਼ ਵੀ ਆਪਾਂ ਛੱਡਣੀ ਹੈ, ਪੌਂਚੇ ਇੱਥੇ ਬਣਾਉਣੇ, ਨਾ ਕਿ ਇਹਦੇ ਉੱਤੇ। ਦੋ ਜਾਂ ਜਿੰਨੇ ਵੀ ਆਪਣੇ ਪੌਂਚੇ ਚੌੜੇ ਹੁੰਦੇ ਉਹਨੂੰ ਛੱਡ ਦਿਆ ਕਰੋ ਥੱਲੇ। ਲਓ ਜੀ, ਆਪਾਂ ਫੀਤੇ ਨੂੰ ਕੱਢਤਾ 6 ਇੰਚ ਉੱਪਰ। ਸਲਵਾਰ ਦੀ ਲੰਬਾਈ ਹੈਗੀ ਆਪਣੀ 35.5, 38.5। ਲਓ, ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਚੱਕ ਦੇਣਾ। ਇਹ ਸਲਵਾਰ ਤਾਂ ਅੱਗੇ ਉਹ ਚੱਕੀ ਰਹੂਗੀ ਤੇ ਬੈਕ ਤੋਂ ਡਿੱਗੂਗੀ ਅੱਡੀਆਂ ਤੇ, ਤੇ ਪਾਇਆ ਹੋਇਆ ਸੂਟ ਬਹੁਤ ਹੀ ਸੋਹਣਾ ਲੱਗੂਗਾ। ਲਓ ਜੀ, ਠੀਕ ਆ ਜੀ, ਇੱਥੋਂ ਇਸ ਤਰ੍ਹਾਂ ਆਪਾਂ ਨੇ ਗੋਲਾਈ ਦੇ ਦੇਣੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜਾ ਕੇ ਮੈਨੂੰ ਦੱਸਿਆ ਕਰੋ। ਨਾਲਾ ਸਾਰਾ ਓਕੇ ਆ ਕੰਮ। ਠੀਕ ਆ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ।